ਆਂਹਦਾ ਵੀ ਚੱਲ ਯਾਰ, ਮੇਰਾ ਕਲੇਸ਼ ਨਾ ਪਵੇ ਇਹਨਾਂ ਨਾਲ। ਠੀਕ ਆ, ਉਹ ਸਾਡੇ ਸਾਹਮਣੇ ਚੜ੍ਹਾਇਆ ਬਾਈ, ਜੀਪ ਤੇ ਲੱਦ ਕੇ ਲੈ ਗਏ। ਹਾਂ।
ਤੇ ਪੁਲਿਸ ਵਾਲਿਆਂ ਨੇ ਜੀ ਆਖਤਾ, ਉਹ ਮੁੰਡੇ ਪਰਚਾ ਦੇਣ ਗਏ ਆ ਡੀਸੀ ਦਫ਼ਤਰ ਬਣਿਆ ਨੀ ਇੱਥੇ ਆਪਣੇ ਸੰਗੂ ਧੌਣੀ। ਤੇ ਉਹ ਆਂਹਦਾ ਵੀ ਅਖੇ ਤੁਸੀਂ ਯਾਰ ਅਖੇ ਅਸੀਂ ਇਹਨਾਂ ਨਾਲ ਕਿੱਥੇ ਪੰਗਾ ਲਾਵਾਂਗੇ, ਤੇ ਮੈਂ ਤਾਂ ਅਖੇ ਮਲੋਟੋਂ ਆਉਣਾ ਆਇਆ ਜਾਂ, ਤੇ ਉਹਨਾਂ ਦਾ ਪਰਚਾ ਹੀ ਨਹੀਂ ਫੜਿਆ। ਵੀ ਉਹਨਾਂ ਨੇ ਦੱਸਿਆ ਤੇ ਫਿਰ ਉੱਥੇ ਸੰਗੂ ਧੌਣੀ ਆਂਹਦਾ ਯਾਰ ਅਸੀਂ ਤਾਂ ਨਹੀਂ ਇਹਨਾਂ ਨਾਲ ਪੰਗਾ ਲੈਂਦੇ। ਮੈਂ ਕਿਹਾ ਜੇ ਤੁਸੀਂ ਡਰੀ ਜਾਂਦੇ ਫਿਰ ਅਸੀਂ ਦੱਸ ਇਹਨਾਂ।
ਪਿੰਡ ਸੋਥੇ ਵਿੱਚ, ਜ਼ਿਲ੍ਹਾ ਮੁਕਤਸਰ। ਤੇ ਬੱਕਰੀਆਂ ਬਾਰੇ ਆਪਾਂ ਬਾਈ ਤੋਂ ਜਾਣਕਾਰੀ ਲੈਣੀ ਹੈ ਵੀ ਬਾਈ ਕਿਹੜੀਆਂ ਕਿਹੜੀਆਂ ਬੱਕਰੀਆਂ ਤੇਰੇ ਕੋਲੇ ਤੇ ਕੀ ਇਹਨਾਂ ਦਾ ਹਿਸਾਬ ਕਿਤਾਬ ਹੈ, ਇਹ ਬੀਟਲਾਂ ਹੁੰਦੀਆਂ ਜਾਂ ਕਿੰਨੀ ਨਸਲ ਦੀਆਂ ਹੁੰਦੀਆਂ, ਕਿੰਨੇ ਪ੍ਰਕਾਰ ਦੀਆਂ ਹੁੰਦੀਆਂ?
ਇਹ ਕਈ ਪ੍ਰਕਾਰ ਦੀਆਂ।
ਇਹ ਤਾਂ ਪਤਾ ਵੀ ਕਈ ਪ੍ਰਕਾਰ ਦੀਆਂ ਹੁੰਦੀਆਂ, ਪਰ ਇਹਨਾਂ ਦੇ ਪ੍ਰਕਾਰ ਕਿਹੜਾ ਕਿਹੜਾ? ਇੱਕ ਤਾਂ ਬੀਟਲ ਹੋ ਗਈ, ਬੀਟਲ ਬਾਰੇ ਸਾਨੂੰ ਪਤਾ, ਹੋਰ ਕਿਹੜੀਆਂ ਹੁੰਦੀਆਂ?
ਆਹ ਦੇਸੀ ਆ ਵਿੱਚ, ਵਿੱਚ ਤਿੰਨ ਚਾਰ।
ਦੇਸੀ ਦਾ ਤੇ ਬੀਟਲ ਦਾ ਫਰਕ ਹੁੰਦਾ ਹੈ?
ਹਾਂ, ਹੈ।
ਜਿਹੜੀ ਬੀਟਲ ਆ ਉਹਦੀ ਕੀ ਨਿਸ਼ਾਨੀ ਹੈ ਬੀਟਲ ਦੀ?
ਉਹਦੇ ਜੀ ਆਹ ਮੂੰਹ ਜਾਂ ਇੱਥੇ ਬੁੱਲ ਜਾਂ ਤੇ ਨੱਕ।
ਕੰਨ ਵੱਡੇ ਹੁੰਦੇ ਆ।
ਹਾਂ, ਕੰਨ ਵੱਡੇ ਹੁੰਦੇ ਆ। ਇੱਥੇ ਮੂੰਹ ਮਾੜਾ ਜਿਹਾ ਮੋਟਾ ਜਿਹਾ।
ਕਟਿੰਗ ਵੇਖ ਕੇ, ਇਹ ਕਟਿੰਗ ਇਹਦੀ ਸਾਰੀ ਰੀਝ ਨਾਲ ਕੀਤੀ ਹੈ ਬਾਈ ਜੀ।
ਕਿਹੜੀਆਂ ਬੀਟਲ, ਬੀਟਲ ਕਹਿੰਦੇ ਕਿਹੜੀਆਂ ਹੁੰਦੀਆਂ?
ਇਹ ਤਾਂ ਦੇਸੀ ਆ ਜੀ, ਇਹ ਚ ਪੇਂਦ ਕੀਤੀਆਂ ਬੀਟਲਾਂ, ਫਿਰ ਬੋਕ ਚੰਗਾ ਪੈ ਗਿਆ, ਵਧੀਆ।
ਨਹੀਂ, ਜੇ ਕਿਸੇ ਮੇਰੇ ਵਰਗੇ ਨਵਾਂ ਕੰਮ 'ਚ ਪੈਣਾ ਬੱਕਰੀਆਂ ਵਾਲੇ 'ਚ, ਤੇ ਬੀਟਲ ਦੀ ਨਿਸ਼ਾਨੀ ਬੰਦਾ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ?
ਬੀਟਲ ਦਾ ਜੀ ਨੱਕ ਕੁੰਡਾ ਹੁੰਦਾ ਪੂਰਾ ਤੇ।
ਤੇ ਬੀਟਲ ਹੈਗੀ ਆਪਣੇ ਕੋਲ ਇੱਥੇ?
ਹਾਂ, ਆਹ ਬੈਠੀ ਜੀ।
ਆਪਾਂ ਨੇੜੇ ਕਰਕੇ ਵਿਖਾਈਏ ਥੋੜਾ ਜਿਹਾ ਉਹਨੂੰ ਵੀ ਮੇਨ ਨਿਸ਼ਾਨੀਆਂ ਤੁਸੀਂ ਦੱਸੀ ਆ ਨਾਲ ਨਾਲ, ਤੇ ਨਾਲੇ ਆਪਾਂ ਵਿਖਾਈ ਵੀ ਆਉਂਦੇ ਆ।
ਠੀਕ ਹੈ, ਠੀਕ। ਉਹ ਲਿਆਈ ਝਾਂਜਰਾਂ ਵਾਲੀ ਫੜ ਕੇ।
ਝਾਂਜਰਾਂ ਵਾਲੀ ਫੜ ਲੈ ਬਾਈ।
ਹਾਂ, ਠੀਕ ਆ, ਠੀਕ ਆ, ਜਮਾਂ ਸਹੀ ਆ ਬਈ।
ਆਹ ਬੀਟਲ, ਆਹ ਬੀਟਲ।
ਬਾਪੂ, ਦੱਸੀਂ ਨਿਸ਼ਾਨੀਆਂ ਮਾੜੀਆਂ ਜਿਹੀਆਂ, ਕੀ ਕੀ ਹੁੰਦੀਆਂ ਇਹਦੀਆਂ?
ਆਹ ਵੇ ਜੀ, ਨੱਕ ਕੁੰਡਾ।
ਅੱਛਾ।
ਆਹ ਵੇ ਇੱਥੇ ਬੋਲਾ ਮੋਟਾ ਜਿਹਾ ਹੁੰਦਾ। ਹਾਂ। ਆਹ ਵੇ ਆਹ ਚੀਜ਼ ਆ ਨਾ ਜਿਹੜੀ, ਆਹ ਬੀਟਲ ਦੀ ਹੈ ਜੀ।
ਇਹ ਪਿਓਰ ਬੀਟਲ ਹੈ?
ਹਾਂ ਜੀ।
ਉਹ ਦੇਸੀ ਹੈ।
ਇੱਕ ਆਪਾਂ ਦੂਜੀ ਦਾ ਮੂੰਹ ਵਿਖਾਈਏ ਨਾਲ ਬਾਈ, ਇਹਦਾ ਫਰਕ ਪਤਾ ਲੱਗੇ।
ਹਾਂ, ਮਾੜਾ ਕਰਿਓ ਉਹਦਾ।
ਆਹ ਦੇਸੀ ਆ ਜੀ।
ਇਹ ਦੇਸੀ ਹੈ। ਇਹਦਾ ਕੱਦ ਦਾ ਵੀ ਫਰਕ ਹੁੰਦਾ, ਦੇਸੀ ਐਡੀ ਕੁ ਰਹਿੰਦੀ ਹੈ ਇਹ।
ਕੱਦ ਦਾ ਵੀ ਫਰਕ ਹੈ।
ਬਾਕੀ ਕਟਿੰਗ ਤੋਂ ਪਤਾ ਲੱਗੀ ਜਾਂਦਾ ਜੀ।
ਕਟਿੰਗ ਤੋਂ ਪਤਾ ਲੱਗਦਾ ਵੀ ਉਹ ਦੇਸੀ ਹੈ।
ਹਾਂ। ਹੁਣ ਜਿਵੇਂ ਆਹ ਬੈਠੀਆਂ, ਆਹ ਚੀਜ਼ਾਂ, ਤੇ ਮੈਂ ਇਹਨੂੰ ਲੈ ਠਾ ਕੇ ਆਇਆ ਸੀ ਚਿੱਟੀ ਨੂੰ। ਆਹ ਵੇ, ਆਹ ਵੇ, ਆਹ ਚੀਜ਼ ਮੋਟੀ ਹੋ ਗਈ ਬੀਟਲ ਦੀ ਆਹ। ਤੇ ਸਿੰਗ ਸੁੰਗ, ਆਹ ਨੱਕ ਇਹਨਾਂ ਜ਼ਿਆਦੇ ਹੋਊਗਾ ਕੁੰਡਾ।
ਆਹ ਦੇਖੋ ਜੀ।
ਹਾਂ। ਤੇ ਜਿਵੇਂ ਉਹ ਬੈਠੀ, ਉਹ ਛੇ ਛੇ ਰੰਗੀਆਂ ਹੀ ਆ, ਉਧਰ ਵੀ ਠਾ ਕੇ।
ਅੱਛਾ, ਜਿਹੜੀ ਆਹ ਮੁੰਨੀ ਜਿਹੀ ਫਿਰਦੀ ਹੈ ਬੱਕਰੀ, ਜਿਹੜੀ ਆਪਾਂ ਚੌੜ ਕਰੀ ਜਾਂਦੇ ਵੀ ਰੀਝ ਨਾਲ ਮੁੰਨੀ ਹੈ।
ਹਾਂ।
ਤੇ ਇਹਦੇ ਬੱਚੇ ਕਿੰਨੇ ਕੁ ਇੱਥੇ?
ਇਹਦੇ ਇੱਕ ਹੀ ਆ ਪਾਠੀ।
ਇਹਦੀ ਇੱਕ ਹੈ।
ਹਾਂ।
ਜਿਹੜੀ ਮਤਲਬ ਕਿ ਇਹਦੀ ਭੈਣ ਮਰੀ ਹੈ।
ਹਾਂ।
ਮਰੀ ਹੈ ਹਨਾ ਵਿਚਾਰੀ।
ਰਵਾ ਹਾਂ ਸਾਰਾ ਹੀ ਬੈਠਾ ਜੀ।
ਅੱਛਾ, ਉਹਦਾ ਮਾਲ ਆ ਇਹ ਸਾਰਾ?
ਇੱਧਰਲਾ ਰਵਾ ਸਾਰਾ ਉਸੇ ਦਾ ਹੀ।
ਠੀਕ ਆ, ਉਹਦੀ ਦੇਣ ਆ ਇਹ।
ਹਾਂ, ਇਹੋ ਜਿਹੀ ਸੀ ਜਮਾਂ ਇਸੇ ਨਾਲ।
ਠੀਕ ਹੈ। ਤੇ ਭੇਡਾਂ ਕਿੰਨੀਆਂ ਕੁ ਰੱਖੀਆਂ?
ਭੇਡ ਤਾਂ ਇੱਕ ਹੀ ਆ ਜੀ। ਇਹ ਜਿਵੇਂ ਆਹ ਬੱਕਰੀਆਂ ਹੋ ਗਈਆਂ ਹੈ, ਜਿਵੇਂ ਆਹ ਕਾਲੀ ਹੋ ਗਈ, ਆਹ ਬੈਠੀ ਆ ਸਾਈਡ ਤੇ।
ਠੀਕ ਹੈ।
ਜਿਵੇਂ ਉਹ ਛੇ ਰੰਗੀ ਜਿਹੀ ਹੋ ਗਈ।
ਠੀਕ ਹੈ। ਬਾਈ ਵੀ ਆ?
ਹਾਂ, ਉਹ ਖੜਾ।
ਅੱਛਾ, ਅੱਛਾ, ਅੱਛਾ। ਠੀਕ ਹੈ, ਠੀਕ ਹੈ। ਤੇ ਬਾਈ ਜੀ ਹੋਰੀ ਇੱਥੇ ਨਾਲ, ਚਲੋ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਸ਼ੁਗਲ ਮੇਲਾ ਵੇਖਣ ਆ ਜਾਂਦੇ ਆ।
ਮਹਿਕਮਾ ਜੀ ਆਪਣਾ।
ਹੈਂ?
ਤੂੜੀ ਪਾਉਣ ਵਾਲਾ ਮਹਿਕਮਾ।
ਤੂੜੀ ਵਾਲਾ ਮਹਿਕਮਾ ਹੈ, ਠੀਕ ਹੈ। ਜਾਂ ਕੋਈ ਟਰਾਲਾ ਬਾਈ ਤੂੜੀ ਦਾ ਚਲਾਉਂਦਾ ਹੋਵੇ, ਖੈਰ ਹੋਵੇ, ਸਾਰਿਆਂ ਡਰਾਈਵਰਾਂ ਦੀ ਖੈਰ ਹੋਵੇ। ਹਾਂ, ਇਹ ਬਾਈ ਤੂੜੀ ਦੇ ਟਰਾਲੇ ਵਾਲੇ, ਕੋਈ ਨਹੀਂ ਬਾਈ, ਟਰਾਲੇ ਬੰਨੀ ਵੀ ਮਾਰਾਂਗੇ ਗੇੜਾ, ਅਸੀਂ ਆਲ ਰਾਊਂਡਰ ਆ ਹੁਣ। ਹਾਂ, ਜਿੱਦੇ ਕਿਤੇ ਤੁਹਾਡਾ ਟਰਾਲਾ ਮਿਲਿਆ ਸਾਨੂੰ, ਅਸੀਂ ਬਣਾਵਾਂਗੇ ਇੰਟਰਵਿਊ।
ਆਪਾਂ ਫਾਇਦੇ ਪੁੱਛ ਲਈਏ
ਬੱਕਰੀ ਦਾ, ਹਾਂ, ਕੀ ਕੀ ਫਾਇਦਾ ਬਾਈ ਜੀ?
ਬੱਕਰੀ ਦਾ ਸੈੱਲ ਸੁੱਲ ਨੂੰ ਜੀ ਬਹੁਤ ਚੰਗਾ ਚੀਜ਼।
ਇਹ ਤੋਂ ਇਲਾਵਾ ਹੋਰ?
ਹੋਰ?
ਸੈੱਲਾਂ ਬਾਰੇ ਤਾਂ ਚਲੋ ਉਹ ਤਾਂ ਪਤਾ ਹੀ ਆ ਆਪਾਂ ਨੂੰ ਵੀ ਅਗਲਾ ਕਹਿੰਦਾ ਯਾਰ ਸੈੱਲ ਘਟ ਗਏ ਤੇ ਬੱਕਰੀ ਦਾ ਦੁੱਧ ਪੀ ਲਓ, ਤੇ ਜੇ ਸੈੱਲ ਵੱਧ ਜਾਣ ਫੇਰ ਬੱਕਰੀ ਦਾ ਦੁੱਧ ਪੀ।
ਬਹੁਤ ਟੈਸਟ ਬਣਦਾ।
ਅੱਛਾ।
ਹਾਂਜੀ।
ਕਈ ਲੋਕੀ ਕਹਿੰਦੇ ਮੁਸ਼ਕ ਆਉਂਦਾ ਚਾਹ।
ਨਹੀਂ, ਨਹੀਂ, ਉਹ ਤਾਂ ਐਵੇਂ ਵਹਿਮ ਆ।
ਭੋਰਾ ਵੀ ਨਹੀਂ ਆਉਂਦਾ ਜੇ ਬਣਾ ਕੇ ਵੇਖ ਕੇ ਤੁਹਾਨੂੰ।
ਹਾਂ, ਜੇ ਆਖੋਗੇ ਤਾਂ ਦੋ ਕੱਪ ਬਣਾ ਲੈਂਦੇ ਹਾਂ।
ਅੱਛਾ, ਭੇਡਾਂ ਚ ਉਹਦੇ ਚ ਆਉਂਦਾ, ਠੀਕ ਹੈ।
ਦੁੱਧ ਤਾਂ ਉਹ ਤਾਂ ਨਾ ਜੀ ਹੋਰ ਆ, ਬੋਕ ਬਾਕ ਮੁਸ਼ਕ ਜਾਂਦੇ ਆ ਜਦੋਂ ਤੋਂ ਰੀੜਾਂ ਲੂੜਾਂ ਨੂੰ ਲੱਗ ਜਾਂਦਾ ਤੇ ਜਿਵੇਂ ਆਪਣੇ ਉਹ
ਬਰਾੜ ਸਾਹਿਬ, ਇੱਕ ਗੱਲ ਹੋਰ ਸੁਣੀ ਸੀ ਇਹਨਾਂ ਬੱਕਰੀਆਂ ਬਾਰੇ, ਤੱਥ ਮਸ਼ਹੂਰ ਆ, ਕਹਿੰਦੇ ਵੀ ਬੱਕਰੀਆਂ ਵਾਲਿਆਂ ਦੀਆਂ ਜੇਬਾਂ ਚੋਂ ਕਦੇ ਰੁਪਈਏ ਨਹੀਂ ਖਤਮ ਹੁੰਦੇ। ਇਹ ਗੱਲ ਸੱਚ ਹੈ ਬਾਬਾ? ਤੇ ਕਹਿੰਦੇ ਹੋਰ ਕਿਸੇ ਦੇ ਮੰਦੀ ਆ ਜਾਊਗੀ, ਮੰਨ ਲਓ ਹੁਣ 10 ਕਿੱਲੇ ਵਾਲਾ ਵੀ ਤੇ ਉਹਦੇ ਵਿੱਚ ਕਿਸੇ ਵੇਲੇ ਮੰਦੀ ਆ ਸਕਦੀ, ਪਰ ਕਹਿੰਦੇ ਬੱਕਰੀਆਂ ਵਾਲੇ ਦੇ ਕਦੇ ਮੰਦੀ ਨਹੀਂ ਆਉਂਦੀ।
ਜੇਬ ਚ ਜੀ ਪੈਸੇ।
ਪੈਸੇ।
ਹਾਂਜੀ, ਆਹ ਸਾਡੇ ਕੋਲ ਪੂਰੀਆਂ ਬੱਕਰੀਆਂ ਜੇਬ ਚ ਜੀ।
ਇਹ ਬੈਂਕਾਂ ਹੀ ਆ ਸਾਰੀਆਂ। ਠੀਕ ਹੈ। ਤੇ ਬਾਈ ਜੀ, ਜੇ ਕੋਈ ਬੱਕਰੀ ਤੁਹਾਡੇ ਤੋਂ ਲੈਣੀ ਚਾਹੁੰਦਾ ਹੋਵੇ ਤੇ ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਹੈ। ਤੁਹਾਡਾ ਫੋਨ ਨੰਬਰ ਬੋਲ ਦਿਓ।
ਮੇਰਾ ਹੈਗਾ 9855633975।
98।
ਆਪਣਾ ਬਾਪੂ ਦੀ ਆਵਾਜ਼ ਥੋੜ੍ਹੀ ਜਿਹੀ ਹੌਲੀ ਆ, ਆਪਾਂ ਮਾਈਕ ਨੇੜੇ ਕਰਕੇ ਲਾ ਦਈਏ ਥੋੜ੍ਹਾ ਜਿਹਾ, ਹਨਾ?
ਨੇੜੇ ਲਾ ਦਿਓ, ਨੇੜੇ ਲਾ ਦਿਓ।
ਹਾਂਜੀ।
9855633975।
9855633975।
ਹਾਂ।
33975।
ਤੇ ਕੋਈ ਮੁੱਲ ਵੀ ਵੇਚਦੇ ਹੋ, ਮੰਨ ਲਓ ਪੱਠਾਂ ਜਾਂ ਹੋਰ ਕਿਸੇ ਨੇ ਕੋਈ, ਹੋਰ ਜਿਹੜੇ ਕਿਸੇ ਨੇ ਕਿ ਬਾਬੇ ਮਾਤਾ ਦੇ ਮੰਨ ਲਓ ਸੁੱਖ ਚੜਾਉਣੀ ਹੁੰਦੀ, ਕਹਿਰਾ ਬੱਕਰਾ ਹੋ ਗਿਆ।
ਵੇਚ ਦਿੰਦੇ ਆ ਜੋ। ਹਾਂ, ਕਹਿਰਾ ਹੋ ਹਾਂ।
ਤੇ ਉਹ ਤੁਸੀਂ ਵੇਚਦੇ ਹੋ ਫਿਰ? ਤੇ ਕਿੱਥੇ ਉਹਨੂੰ ਇੱਥੇ ਪਿੰਡ ਸੋਥੇ ਆਉਣਾ ਪਊਗਾ?
ਹਾਂ, ਸਾਡੇ ਕੋਲ ਇੱਥੇ ਕਨੈਕਟ ਕਰਨਾ। ਹਾਂ, ਜੇ ਕੋਈ ਚੰਗੀ ਪੱਠ ਪੁੱਠ ਬੱਕਰੀ ਬੁੱਕਰੀ, ਜਿਵੇਂ ਆਖੇ ਵੀ ਮੈਂ ਹੱਥ ਨਾਲ ਚੰਗੀ ਚੀਜ਼ ਲੈਣੀ ਆ, ਚੰਗੀ ਬੱਕਰੀ ਲੈਣੀ ਆ, ਉਹ ਜੀ ਫਿਰ ਉਹ ਜਿਹਾ ਮੁੱਲ ਲਾ।
ਚੰਗੀ ਦਾ ਕੀ ਰੇਟ ਰੂਟ ਹੈ? ਚੱਲ ਮਾੜਾ ਜਿਹਾ ਸਾਨੂੰ ਦੱਸ ਦਿਓ, ਕੋਈ ਕਈ ਵਾਰ ਅਗਲਾ ਪੁੱਛ ਲੈਂਦਾ ਵੀ ਬਾਈ ਰੇਟ ਕਿੱਥੋਂ ਤੱਕ ਮਿਲ ਸਕਦੀ ਹੈ ਬੱਕਰੀ, ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਵਾਲੀ ਕਿੰਨੀ ਕੁ ਹੈ?
ਰੇਟ ਸਟਾਰਟ ਹੋ ਜਾਂਦਾ ਬੱਕਰੀਆਂ ਦਾ?
ਬੱਕਰੀ ਚੰਗੀ ਹੁਣ ਅਗਲਾ ਕਾਲਜ ਨੂੰ ਰੋਕੀ ਪਾਉਂਦਾ ਆ ਕੇ, ਹੈਂ, ਉਹ ਜਾਂ ਫਿਰ 50 ਤੋਂ 40 ਤੋਂ।
ਵਧੀਆ, ਵਧੀਆ, ਵਧੀਆ ਤਾਂ ਠੀਕ ਹੈ। ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਅੰਗਦ ਜੀ।
ਹੈਂ?
ਅੰਗਦ।
ਅੰਗਦ।
ਹਾਂ।
ਅੰਗਦ ਸਿੰਘ।
ਹਾਂ।
ਅੰਗਦ ਸਿੰਘ। ਲਓ ਵੀ ਮਿੱਤਰੋ, ਪਿੰਡ ਸੋਥੇ ਜਾ ਕੇ ਮਰਜ਼ੀ ਜੀ ਤੋਂ ਪੁੱਛ ਲਿਓ, ਅੰਗਦ ਬੱਕਰੀਆਂ ਵਾਲੇ ਕੋਲ ਜਾਣਾ।
ਹਾਂ।
ਤੇ ਕਿਸੇ ਨੇ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਬੱਕਰੀਆਂ ਦੇ ਸੰਬੰਧਿਤ ਕੋਈ ਵੀ ਕੰਮ ਹੈ ਬਾਈ, ਹਨਾ? ਮਤਲਬ ਦੁੱਧ ਵੀ ਮਿਲ ਜਾਂਦਾ ਹੈ?
ਹਾਂ ਜੀ।
ਅੱਛਾ, ਇਹਨਾਂ ਦਾ ਕੋਈ ਮੰਨ ਲਓ ਜਿਵੇਂ ਆਪਾਂ ਕਹਿੰਦੇ ਆ ਵੀ ਜਿਵੇਂ ਇੱਕ ਮਤਲਬ ਕਣਕ ਦਾ ਸੀਜ਼ਨ ਹੁੰਦਾ ਹੈ, ਇੱਕ ਮਤਲਬ ਵਿਆਹਾਂ ਦਾ ਸੀਜ਼ਨ ਹੁੰਦਾ ਹੈ, ਇਹਨਾਂ ਦਾ ਵੀ ਕੋਈ ਸੀਜ਼ਨ ਹੁੰਦਾ ਹੈ?
ਹਾਂ, ਕਣਕਾਂ ਮੁੱਕ ਜ਼ਿਆਦੇ ਜੀ ਹੁਣ
ਤੇ ਸੀਜ਼ਨ ਦੇ ਵਿੱਚ ਬਾਈ ਇਹ ਫਿਰ ਰੇਟ ਚੱਕ ਦਿੰਦੇ ਹੋਣਗੇ ਹੋਰ ਵੀ?
ਨਹੀਂ ਜੀ, ਦੁੱਧ ਤਾਂ
ਨਹੀਂ, ਬੰਦਾ ਵਧੀਆ ਲੱਗਦਾ ਵੈਸੇ, ਸੈੱਟ ਸੈੱਟ ਹੀ ਰੱਖਦਾ ਕੰਮ।
ਇਹ ਆਪਣੇ ਵੀ ਇਹ ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ ਫਿਰ?
ਹਾਂ, ਪਹਿਲਾਂ ਮੇਰੇ ਪਿਓ ਨੇ ਵੀ ਚਾਰੀਆਂ ਸੀ ਥੋੜ੍ਹਾ।
ਅੱਛਾ।
ਸਾਲ ਕੁ ਚਾਰੀਆਂ, ਉਦੋਂ ਬਾਅਦ ਹਾਂ, ਉਦੋਂ ਬਾਅਦ ਫਿਰ ਮੈਨੂੰ ਸ਼ੌਕ ਪੈ ਗਿਆ।
ਚਾਰੀਆਂ।
ਪਹਿਲਾਂ ਭੇਡਾਂ ਚਾਰੀਆਂ ਸੀ।
ਅੱਛਾ।
ਭੇਡਾਂ ਤੋਂ ਅਸੀਂ ਬੱਕਰੀ ਲਿਆਂਦੀ, ਜਿਹੜੀ ਤੁਹਾਨੂੰ ਬੱਕਰੀ ਨਹੀਂ ਵਿਖਾਈ ਸੀ?
ਹਾਂ।
ਇਹੋ ਜਿਹੀ। ਤੇ ਉਹ ਤਾਂ ਦੁੱਧ ਚੋਣ ਲੱਗ ਗਿਆ ਉਹਦਾ, ਪਾਈਆ ਦਿਆ ਕਰੇ ਸੀ, ਮਹੀਨਾ ਚੋਇਆ ਉਹਦਾ।
ਉਹ ਇੱਕ ਸੱਚ ਹੋਰ ਗੱਲ ਚੇਤੇ ਆ ਗਈ ਬਰਾੜ ਸਾਹਿਬ, ਲਿਫਾਫੇ 'ਚ ਚਾਹ ਬਣਾਉਣ ਵਾਲੀ।
ਹਾਂ।
ਹਾਂ। ਸੱਚੀ ਬਣ ਜਾਂਦੀ, ਲਿਫਾਫੇ 'ਚ ਚਾਹ ਬਣ ਜਾਂਦੀ?
ਬਣ ਜਾਂਦੀ।
ਨਹੀਂ, ਮੋਮ ਜਿਹਾ ਕਾਲਾ ਲਿਫਾਫਾ ਨਹੀਂ ਹੁੰਦਾ ਬਈ ਕਰਿਆਨੇ ਵਾਲਾ?
ਹਾਂ।
ਉਹਦੇ 'ਚ ਚਾਹ ਪਾਣੀ ਪਾ ਕੇ ਤੇ ਉਹਨੂੰ ਅੱਗ ਤੇ ਐਂ ਕਰਦੇ।
ਸਾਰਾ ਕੁਝ ਇਕੱਠਾ ਹੀ ਕਰਕੇ ਜੀ ਐਂ ਰੱਖ ਦਿੰਦੇ।
ਬਣਦੀ ਆ, ਉਹ ਬਣਦੀ ਆ, ਪਤਾ ਕਿਉਂ? ਜੇ ਮੰਨ ਕੇ ਚੱਲੋ ਜਿਵੇਂ ਅੱਗ ਮੱਚੀ ਜਾਂਦੀ, ਉਵੇਂ ਨਹੀਂ, ਉਵੇਂ ਨਹੀਂ ਬਣਨੀ, ਹਨਾ? ਉਹ ਜਿਵੇਂ ਕੋਲੇ ਆ, ਕੋਲੇ ਬਣ ਗਏ ਲੱਕੜ ਦੇ, ਉਹਦੇ ਉੱਤੇ ਰੱਖਤੀ, ਵਿੱਚ ਦੁੱਧ ਪਾ ਕੇ ਪੱਤੀ ਰੱਖਤੀ ਪਾ ਕੇ, ਉਹ ਹੁਣ ਵੀ ਬਣ ਜੂਗੀ।
ਉਹ ਕੱਚੀ
ਲਿਫਾਫਾ ਮਤਲਬ ਪੰਘਰੂਗਾ ਤਾਂ ਸਹੀ।
ਨਹੀਂ ਪਕੜਦਾ ਬਾਈ, ਨਹੀਂ ਪਕੜਦਾ। ਇਹ ਮੈਂ ਕਿਸੇ ਨਾਲ ਕੀਤੀ, ਉਹ ਕਹਿੰਦੇ ਬਾਈ ਹੁਣ ਬਣਾ ਕੇ ਵਿਖਾ ਦੇ, ਉਹਨਾਂ ਨੇ ਪਿਆਈ ਵੀ ਹੈ ਬਣਾ ਕੇ।
ਹਾਂ।
ਤੇ ਹੋਰ ਕੋਈ
ਇੱਕ ਚੀਜ਼ ਹੋਰ ਆ ਜੀ, ਉਹ ਦਹੀਂ ਵੀ ਬਣ ਜਾਂਦੀ ਬੱਕਰੀ ਦੇ ਦੁੱਧ ਤੋਂ ਤੁਰੰਤ ਹੀ। ਇੱਕ ਦਰਖਤ ਹੀ ਇਹੋ ਜਿਹਾ, ਤੇ ਪੱਤੇ ਤੇ ਲਾ ਕੇ ਨਾ ਤੇ ਬਾਟੀ ਚ ਪਾ ਕੇ ਨਾ ਹਾਂ, ਬੱਕਰੀ ਦਾ ਦੁੱਧ ਚੋ ਦੀ ਤੇ ਨਾਲ ਦੀ ਨਾਲ ਹੀ ਦਹੀਂ ਬਣ ਜਾਂਦੀ।
ਨਾਲ ਦੀ ਨਾਲ ਦਹੀਂ ਬਣ ਜਾਂਦਾ। ਅੱਛਾ, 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 ਅੱਛਾ।
ਉਹ ਆਪਣੇ ਉੱਥੇ ਵਾੜੀ ਬਣੀ ਆ ਤੇ ਉੱਥੇ ਥੋੜਾ ਜਿਹਾ ਬਣਾਇਆ, ਉੱਥੇ ਕਿਸੇ ਦਿਨ ਤੁਸੀਂ ਆਏ ਨਾ, ਉੱਥੇ ਬੂਟੇ ਬਾਟੇ ਤੇ ਉਹ ਇੱਕ ਬੂਟਾ ਉਹ ਵੀ ਲਾਇਆ। ਮੈਂ ਕਈ ਵਾਰੀ ਬੰਦਾ ਜੁਦਾਈ ਕਰ ਲੈਂਦਾ ਤੇ ਉਹ
ਮੇਲਿਆਂ ਤੇ ਵੀ ਲੈ ਕੇ ਜਾਂਦੇ ਬਰਾੜ ਸਾਹਿਬ?
ਮੇਲਿਆਂ ਤੇ ਨਹੀਂ ਲਗਾਇਆ ਜੀ।
ਮੇਲਿਆਂ ਤੇ ਨਹੀਂ ਲੈ ਕੇ ਜਾਂਦੇ ਤੁਸੀਂ?
ਹਾਂ। ਅਸੀਂ ਤਾਂ ਇੱਥੋਂ ਹੀ ਵਿਕ ਜਾਂਦੇ ਆ, ਪੱਠਾਂ ਪੁੱਠਾਂ ਰੱਖਣ ਵਾਲੇ ਵਾਧੂ ਆਉਂਦੇ।
ਇਹ ਸਟਾਰਟਿੰਗ ਕਿੰਨੇ ਤੋਂ ਹੋਈ ਸੀ? ਸਟਾਰਟਿੰਗ ਕਿੰਨੇ ਨਗਾਂ ਤੋਂ ਸਟਾਰਟਿੰਗ ਹੋਈ ਸੀ ਤੇ ਅੱਜ ਕਿੰਨੇ ਆ?
ਸਟਾਰਟਿੰਗ ਤਾਂ ਬਾਈ ਜੀ ਕਹਿੰਦੇ ਵੀ ਇੱਕ ਬੱਕਰੀ ਸੀਗੀ।
ਹਾਂ। ਬੱਕਰੀ ਸੀ, ਹਾਂ।
ਇੱਕ ਬੱਕਰੀ ਸੀ।
ਮੁੱਢ।
ਹਾਂ, ਬਾਕੀ ਆ ਸਾਰਾ ਦੇਣ ਉਸੇ ਬੱਕਰੀ ਦੀ ਹੈ। ਆ ਸਾਰਾ ਪਰਿਵਾਰ ਉਸੇ ਦਾ।
ਆ ਬੈਠਾ ਇੱਥੋਂ ਲੈ ਕੇ 36 ਨਗ ਆ।
ਬੀਟਲ ਨੇ ਸਾਰੇ?
ਹਾਂ ਜੀ।
ਉਹ ਨੱਕ ਤੋਂ ਪਤਾ ਲੱਗੀ ਜਾਂਦਾ ਨਾ।
ਹਾਂ, ਹਾਂ।
ਇੱਕ ਵਾਰੀ ਵੇਖ ਕੇ ਪਛਾਣ ਜਿਹੀ ਹੋ ਗਈ, ਚਲੋ ਆਪਾਂ ਨੂੰ ਵੀ ਚੰਗੀ ਚੀਜ਼ ਹੈ, ਭਾਵੇਂ ਨਹੀਂ ਰੱਖੀਆਂ ਆਪਾਂ, ਪਰ ਨੌਲੇਜ ਹੋਣੀ ਚਾਹੀਦੀ ਹੈ।
ਹਾਂ।
ਤੇ ਹੋਰ ਕੋਈ ਬਾਪੂ ਕਿੱਸਾ ਸਾਂਝਾ ਕਰਨਾ ਕੋਈ, ਅੱਜ ਤੱਕ ਇੰਨੇ ਸਾਲ ਹੋ ਗਏ ਤੁਹਾਨੂੰ ਬੱਕਰੀਆਂ ਚਾਰਦੇ ਨੂੰ, ਕੋਈ ਵੀ ਕੋਈ ਹਾਸ ਰਸ ਘਟਨਾ ਤੁਹਾਡੇ ਨਾਲ ਵਾਪਰੀ ਹੋਵੇ ਯਾਰ, ਵੀ ਅੱਜ ਤੱਕ ਚੇਤਾ ਨਾ ਭੁੱਲਿਆ ਹੋਵੇ ਉਸ ਗੱਲ ਦਾ ਵੀ ਯਾਰ ਉਦੋਂ ਆਹ ਗੱਲ ਐ ਸੀ, ਜਿਵੇਂ ਕਈ ਵਾਰੀ ਗੱਲਾਂ ਸੁਣਾਉਂਦੇ ਹੁੰਦੇ ਪਿੰਡ 'ਚ ਆਪਾਂ, ਸੱਥ 'ਚ ਬੰਦੇ ਚਾਰ
ਮੇਰਾ ਫੋਨ ਕਿੱਥੇ ਰਹਿ ਗਿਆ? ਗੱਡੀ 'ਚ ਹੀ ਹੈ।
ਹਾਂਜੀ।
ਪੁੱਤ ਲਈ ਜਾ ਕੇ, ਬਾਰੀ ਖੁੱਲ੍ਹੀ ਹੋਈ।
ਹਾਂਜੀ, ਹਾਂਜੀ, ਕੋਈ ਮਰਜ਼ੀ ਕੋਈ ਭਾਵੇਂ ਹਾਸੇ ਵਾਲੀ ਹੋਵੇ, ਭਾਵੇਂ ਕੋਈ
ਹਾਂ, ਹਾਂ, ਕੋਈ ਚੱਕਰ ਨਹੀਂ, ਜੇ
ਆਉਣ ਦੇ ਚੱਕੇ ਜਾਂਦੇ ਆ।
ਹੈਂ?
ਬੱਕਰੇ ਚੱਕੇ ਜਾਂਦੇ ਆ, ਚੋਰ ਚੱਪੇ ਪੈ ਜਾਂਦੇ ਆ।
ਯਾਰ ਮਾੜੀ ਗੱਲ ਹੈ। ਨਹੀਂ, ਉਹ ਜਿਹੜੇ ਬੱਕਰੇ ਚੱਕਦਾ, ਉਹ ਕੌਣ ਚੱਕਦਾ ਹੈ?
ਆਹ ਜਿਹੜੇ ਚਿੱਟਿਆਂ ਚੁੱਟਿਆਂ ਵਾਲੇ ਜੀ, ਨਸ਼ੇ ਦੀ।
ਜਿਵੇਂ ਤੁਸੀਂ ਮਾਲ ਚਾਰੀ ਜਾਂਦੇ ਹੋ।
ਤੇ ਆਹ ਭੁੱਲਰੀ ਲੱਗਿਆ ਆ ਮੁੰਡੇ।
ਤੁਹਾਨੂੰ ਪਤਾ ਨਹੀਂ ਕਿ ਕਈ ਵਾਰੀ
ਨਿਹੰਗ ਵੀ ਆ ਜਾਂਦੇ ਆ ਜੀ। ਨਿਹੰਗ ਐਡਾ ਬੋਕ ਲੈ ਕੇ ਚੱਕ ਕੇ ਆ ਬੱਕਰੀ।
ਉਹ ਵੈਸੇ ਫ੍ਰੀ?
ਹਾਂ, ਵਰਛੇ
ਧੱਕੇ ਨਾਲ ਬਾਈ, ਧੱਕੇ ਨਾਲ ਬਾਈ।
ਧੱਕੇ ਨਾਲ ਹੀ, ਵਰਛੇ ਲਾ ਲਏ ਤਿੰਨਾਂ ਜਣਿਆਂ ਨੂੰ ਐਂ ਆ ਕੇ, ਉਹਨਾਂ ਨੂੰ ਐਂ ਠੱਲ ਲਿਆ ਤੇ ਦੂਜਿਆਂ ਨੇ ਬੱਕਰਾ ਲੱਦਿਆ ਤੇ ਚੱਕ ਕੇ ਭੱਜ ਗਏ।
ਨਹੀਂ, ਨਹੀਂ, ਨਹੀਂ।
ਤੌਰ ਤੇ ਨਹਿਰਾਂ ਤੇ ਹੀ ਹੈ। ਨਹਿਰਾਂ ਤੇ ਅੱਗੇ ਆਪਾਂ ਇੱਜੜ ਵਾਲਿਆਂ ਨੂੰ ਵੇਂਹਦੇ ਹੁੰਦੇ ਸੀ ਵੀ ਨਹਿਰਾਂ ਤੇ ਬੈਠੇ ਆ, ਉੱਥੇ ਰੌਣਕ ਪੂਰੀ ਲੱਗਦੀ ਸੀ, ਆਪਦਾ ਤੁਸੀਂ ਖੁਸ਼ ਰਹਿੰਦੇ। ਹੁਣ ਤੁਸੀਂ ਨਹਿਰਾਂ ਤੇ ਲਿਜਾ ਕੇ ਵੀ ਤੁਹਾਨੂੰ ਡਰ ਬਣਿਆ ਰਹੂ ਯਾਰ ਕਿਤੇ ਕੋਈ ਆ ਨਾ ਜਾਵੇ।
ਹਾਂ, ਬਾਹਲਾ ਡਰ, ਬਾਹਲਾ ਡਰ।
ਵਹਿਮ ਚਿੱਤ ਚ ਰਹਿੰਦਾ 24 ਘੰਟੇ ਜੀ।
24 ਘੰਟੇ। ਬਹੁਤ ਮਾੜੀ ਗੱਲ ਹੈ ਯਾਰ ਇਹ ਚੋਰ ਉਚੱਕਿਆਂ ਵਾਸਤੇ ਵੀ, ਅਗਲੇ ਦਾ ਮਿਹਨਤ ਨਾਲ ਇੰਨੇ ਜਾਨਵਰ ਇਕੱਠੇ ਕਰਨੇ, ਪਾਲਣੇ, ਆਪਦੇ ਬੱਚਿਆਂ ਦਾ ਢਿੱਡ ਪਾਲਣਾ, ਫਿਰ ਮਾਲ ਨੂੰ ਰਜਾਉਣਾ, ਇਹ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ। ਤੇ ਅਗਲਾ ਚੁੱਪ ਕਰਕੇ ਮੋਟਰਸਾਈਕਲ ਤੇ, ਕਾਰ ਜੀਪ ਤੇ ਆਉਂਦਾ, ਚੱਕ ਕੇ ਵਿੱਚ ਸਿੱਟ ਕੇ ਤੁਰ ਜਾਂਦਾ ਹੈ। ਇਹ ਬਹੁਤ ਮਾੜੀ ਗੱਲ ਹੈ ਯਾਰ, ਨਿਖੇਧੀ ਵਾਲਾ ਕੰਮ ਹੈ ਵੈਸੇ ਇਹ। ਤੇ ਚਲੋ ਕੋਈ ਨਹੀਂ, ਪ੍ਰਮਾਤਮਾ ਉਹਨਾਂ ਨੂੰ ਮੱਤ ਬਖਸ਼ੇ।
ਆ ਦੋਦਾ ਰੋਡ ਤੇ ਬੱਕਰੇ ਦਾ ਐਕਸੀਡੈਂਟ ਹੋ ਗਿਆ, ਮੁੰਡਾ ਕਹਿੰਦੇ ਮੇਰੇ ਨਾਲ ਮਾਲ ਛੁਡਾ, ਜ਼ਿਮੀਂਦਾਰਾਂ ਦਾ ਮੁੰਡਾ, ਪਿੱਛੋਂ ਕਾਰ ਵਾਲੇ ਆਏ, ਬੱਕਰੀ ਲੱਦ ਕੇ ਲੈ ਗਏ।
ਦੱਸ ਦੱਸ ਯਾਰ।
ਮਰੀ ਪਈ ਹੋਈ, ਡਿੱਗੀ ਪਈ। 15 ਮਿੰਟ ਬੱਕਰੀ ਨੂੰ ਵੱਜੀ ਨੂੰ ਹੋਏ, ਉਹ ਕਾਰ ਵਾਲੇ ਆਏ ਪਿੱਛੇ, ਉਹ ਜੋ ਮੁਰੱਬਾ ਕੁ ਲੰਘਿਆ ਗਾਂਹ, ਮੰਨ ਲਓ ਅੱਧਾ ਕਿਲੋਮੀਟਰ ਰੱਖ ਲਓ, ਤੇ ਚੱਕ ਕੇ ਕਾਰ ਵਾਲੇ ਦੇ ਤਿੱਤਰੀ ਦੂਰੋਂ।
ਬੱਟ ਸਾਹਿਬ, ਇਹ ਕੋਈ ਆਪਾਂ ਬੱਕਰੀਆਂ ਦੀ ਇੰਟਰਵਿਊ ਨਹੀਂ, ਇੱਕ ਬੱਕਰੀਆਂ ਵਾਲਿਆਂ ਦੀ ਦਰਦ ਕਹਾਣੀ ਆ ਇਹ।
ਇੰਟਰਵਿਊ ਦੇ ਵਿੱਚ ਸਾਰਾ ਕੁਝ ਹੀ ਉਹਨਾਂ ਦੇ ਆ ਜਾਂਦਾ, ਸਾਰਾ ਕੁਝ ਕਵਰ ਹੁੰਦਾ ਉਹਨਾਂ
ਇਹ ਇੱਕ ਦਰਦ ਕਹਾਣੀ ਹੈ ਇਹਨਾਂ ਦੀ, ਕਿਉਂਕਿ ਇਹਨਾਂ ਗੱਲ ਆਪਾਂ ਤੁਰੇ ਜਾਂਦੇ ਹਾਂ, ਹੁਣ ਚਲੋ ਜਾਂ ਕਿਤੇ ਵੀ ਮੰਡੀਆਂ ਲੱਗਦੀਆਂ, ਉੱਥੇ ਅਗਲੇ ਮਾਈਕ ਲਾ ਦਿੰਦੇ ਆ ਵੀ ਯਾਰ ਆਪਦੇ ਫਾਲੋਅਰ ਲੈਣ ਦੇ ਮਾਰੇ, ਆਹ ਬੱਕਰੀ ਕਿੰਨੇ ਦੀ, ਫਲਾਨੇ ਨੇ ਸੌਦਾ ਕਰਾਤਾ। ਯਾਰ ਅੰਦਰਲੀਆਂ ਗੱਲਾਂ ਵੀ ਪੁੱਛੋ ਨਾ ਅਗਲੇ ਨੂੰ, ਕੱਲੇ ਸੌਦੇ ਤੱਕ ਨਾ ਰੱਖੋ ਵੀ ਇਹਨਾਂ ਨਾਲ ਕੀ ਕੀ ਘਟਨਾ ਵਾਪਰਦੀਆਂ ਹੈਂ। ਜੇ ਦਿਨੇ ਵੀ ਮਾਲ ਚਾਰਨ ਜਾਂਦੇ ਤਾਂ ਕਿੰਨਾ ਇਹਨਾਂ ਨੂੰ ਡਰ ਪੈਦਾ ਹੋਇਆ ਪਿਆ।
ਜੇ ਬਾਈ, ਜੇ ਕੋਈ ਬੱਕਰਾ ਬੱਕਰੀ ਵੇਚ ਕੇ ਜੇ ਕੋਈ 8000 ਲੈਂਦੇ ਆ ਤੇ ਕਈ ਵਾਰੀ 15,000 ਦਾ ਚੱਕਿਆ ਵੀ ਜਾਂਦਾ ਹੈ, ਖਾਮਖਾ।
ਹਾਂ।
ਵੀ ਘਾਟਾ ਵੀ ਪੈਂਦਾ ਇਹ ਤਾਂ।
ਅੱਛਾ, ਦੂਜੀ ਗੱਲ ਇਹ ਹੈ ਵੀ ਉਹ ਜੇ ਚਾਰ ਜਣੇ ਆ, ਉਹਨਾਂ ਕੋਲੇ ਟਕੂਏ, ਕੁਛ ਵੀ ਬਰਛੇ ਕਿਰਪਾਨਾਂ, ਜੇ ਨੇੜੇ ਹੋਣਗੇ ਆਪਦਾ ਮਾਲ ਬਚਾਉਣਗੇ, ਇਹਨਾਂ ਦੇ ਸਿਰ 'ਚ ਮਾਰਨਗੇ।
ਇਹਨਾਂ ਦੇ ਮਾਰਨਗੇ।
ਮਾਰਦੇ ਹੀ ਮਾਰਦੇ।
ਮਾਰਦੇ ਆ ਉਹ।
ਮਾਰ ਜਾਂਦੇ।
ਹਾਂ।
ਇੱਥੇ ਭੁੱਲਰੀਂ ਜੀ ਇੱਕ ਮੁੰਡੇ ਨੂੰ ਕੁੱਟੀ ਗਏ, ਬੁੱਢਾ ਜਿਹਾ ਸੀਗਾ, ਮਹਾਜਨ ਸੀ, ਇੰਨੀ ਕੁ ਉਮਰ ਦਾ ਸੀਗਾ। ਤੇ ਇੱਕ ਦੋ ਜਣੇ ਕੁੱਟੀ ਗਏ ਉਹਨੂੰ, ਦੋ ਜਣਿਆਂ ਨੇ ਬੱਕਰੀ ਲੱਦ ਲਈ ਕਾਰ 'ਚ। ਤੇ ਉਹ ਵਿਚਾਰਾ ਮਰ ਹੀ ਗਿਆ ਉਹ ਬੰਦਾ, ਹੌਂਕੇ ਨਾਲ ਹੀ ਮਰ ਗਿਆ ਉਹ। ਤੇ ਉਹਦਾ ਨੀਰਾ ਅਸੀਂ ਲਿਆਏ ਸੀ ਉਹਦਾ, ਤੇ ਬੱਕਰੀਆਂ ਫਿਰ ਉਹਨਾਂ ਦੇ ਘਰਦਿਆਂ ਨੇ ਵੇਚ ਦਿੱਤੀਆਂ। ਕੁੱਟ ਕੁੱਟ ਹੀ।
ਬਾਈ ਜੀ, ਮੇਰੇ ਸਾਹਮਣੇ ਇਹ ਗੱਲ ਮੈਂ ਸੱਚਾਈ ਕਰ ਸਕਦਾ, ਮੇਰੇ ਸਾਹਮਣੇ ਜਿੱਥੇ ਸੰਗੂ ਧੋਣ ਵਾਲਾ ਗੁਰਦੁਆਰਾ ਸਾਹਿਬ ਹੈ।
ਹਾਂ, ਹਾਂ।
ਠੀਕ ਹੈ। ਹਾਂ। ਉੱਥੇ ਇੱਕ ਬਜ਼ੁਰਗ ਆ ਸੰਗੂ ਧੋਣ ਦਾ ਹੀ। ਹਾਂ। ਕਾਲੀ ਜਿਹੀ ਪੱਗ ਬੰਨ੍ਹੀ ਦੀ, ਉਹ ਵਿਚਾਰਾ ਮਾਲ ਚਾਰਦਾ ਫਿਰੇ। ਹਾਂ। ਇੱਕ ਜੀਪ ਆਈ, ਉਹਦੇ ਤੇ ਤਿੰਨ, ਉਹੀ ਗੱਲ, ਉਦੋਂ ਮਾਘੀ ਦਾ ਮੇਲਾ ਲੱਗਦਾ ਉੱਥੇ। ਹਾਂ। ਇੱਕ ਜੀਪ ਚਲਾਈ ਹੋਵੇ, ਇੱਕ ਉੱਤੇ, ਇੱਕ ਸਾਡੇ ਸਾਹਮਣੇ ਉੱਤਰ ਕੇ ਉਹਨੇ ਬੱਕਰਾ ਚੱਕ ਕੇ ਸਿੱਟ ਲਿਆ। ਹਾਂ। ਬੱਕਰਾ ਲੈ ਗਿਆ ਚੱਕ ਕੇ, ਉਦੋਂ ਆਪ ਤੋਂ ਨਾ ਚੜ੍ਹਿਆ ਗਿਆ। ਹਾਂ। ਅੱਛਾ, ਸਾਰਿਆਂ ਨੂੰ ਉੱਥੇ ਪਤਾ ਲੱਗ ਗਿਆ ਵੀ ਇਹ ਹੈ, ਪਰ ਫੇਰ ਵੀ ਉਹਨੂੰ ਕਹਿਤਾ ਵੀ ਯਾਰ ਤੁਸੀਂ ਬਾਣੇ ਦੇ ਵਿੱਚ ਹੋ ਕੇ, ਕਿ ਚੋਲੇ ਦੇ ਵਿੱਚ ਹੋ ਕੇ ਇਹ ਕੀ ਕੰਮ ਕਰਦੇ ਹੋ? ਪਰ ਉਹਨੂੰ ਛੱਡਤਾ, ਪਰ ਬੱਕਰਾ ਉਹਦਾ ਲੈ ਗਏ। ਉਹ ਕਹਿੰਦਾ ਯਾਰ ਚੱਲ ਕੋਈ ਨਹੀਂ, ਮੈਂ ਤਾਂ ਪਰਮਾਤਮਾ ਮੂਹਰੇ ਹੱਥ ਬੰਨ੍ਹਦਾ ਵੀ ਚੱਲ ਯਾਰ ਮੇਰਾ ਕਲੇਸ਼ ਨਾ ਪਵੇ ਇਹਨਾਂ ਨਾਲ। ਠੀਕ ਆ, ਉਹ ਸਾਡੇ ਸਾਹਮਣੇ ਚੜ੍ਹਾਇਆ ਬਾਈ, ਜੀਪ ਤੇ ਲੱਦ ਕੇ ਲੈ ਗਏ। ਹਾਂ।
ਤੇ ਪੁਲਿਸ ਵਾਲਿਆਂ ਨੇ ਜੀ ਆਖਤਾ, ਉਹ ਮੁੰਡੇ ਪਰਚਾ ਦੇਣ ਗਏ ਆ ਡੀਸੀ ਦਫ਼ਤਰ ਬਣਿਆ ਨਹੀਂ ਇੱਥੇ ਆਪਣੇ ਸੰਗੂ ਧੌਣੀ। ਤੇ ਉਹ ਆਂਹਦਾ ਵੀ ਅਖੇ ਤੁਸੀਂ ਯਾਰ ਅਖੇ ਅਸੀਂ ਇਹਨਾਂ ਨਾਲ ਕਿੱਥੇ ਪੰਗਾ ਲਵਾਂਗੇ, ਤੇ ਮੈਂ ਤਾਂ ਅਖੇ ਮਲੋਟੋਂ ਆਉਣਾ ਆਇਆ ਜਾਂ, ਤੇ ਉਹਨਾਂ ਦਾ ਪਰਚਾ ਹੀ ਨਹੀਂ ਫੜਿਆ ਵੀ ਉਹਨਾਂ ਨੇ ਦੱਸਿਆ। ਤੇ ਫਿਰ ਉੱਥੇ ਸੰਗੂ ਧੌਣੀ ਆਂਹਦਾ ਯਾਰ ਅਸੀਂ ਤਾਂ ਨਹੀਂ ਇਹਨਾਂ ਨਾਲ ਪੰਗਾ ਲੈਂਦੇ। ਮੈਂ ਜੇ ਤੁਸੀਂ ਡਰੀ ਜਾਂਦੇ ਫਿਰ ਅਸੀਂ ਦੱਸ ਇਹਨਾਂ ਪਿੱਛੇ ਕੀ ਕਰਾਂਗੇ।
ਅੱਛਾ ਬਾਪੂ, ਇਹ ਬੱਕਰੀਆਂ ਭੇਡਾਂ ਦੀ ਲਾਈਨ ਦੇ ਵਿੱਚ ਵੀ ਮਤਲਬ ਭੇਦ ਹੁੰਦੇ ਆ?
ਹਾਂ।
ਨਹੀਂ ਵੀ ਇਹਦੀ ਵੀ ਕਹਿ ਲਓ ਵੀ ਇੱਕ ਮਤਲਬ ਗੁਰੂ ਧਾਰਨਾ ਪੈਂਦਾ ਇਸ ਲਾਈਨ ਦੇ ਵਿੱਚ ਵੀ?
ਹਾਂਜੀ।
ਨਹੀਂ, ਗੁਰੂ ਧਾਰਨਾ ਤਾਂ ਹੁੰਦਾ ਹੀ ਆ, ਜਿਵੇਂ ਹੁਣ ਆਹ ਹੁਣ ਮੇਰੇ ਬਰੋਬਰ ਦਾ, ਇਹਨੇ ਹੁਣ ਬਣਾਈਆਂ, ਮੈਂ ਪਹਿਲਾਂ
ਸਿੱਖਣ ਵਾਸਤੇ ਵੀ ਬੱਕਰੀਆਂ ਰੱਖਣੀਆਂ ਕੋਈ
ਜਿਵੇਂ ਇਹਨਾਂ ਦੇ ਬਾਪੂ ਕੋਲੇ ਸੀਗੀਆਂ, ਠੀਕ ਹੈ, ਇਹਨਾਂ ਦਾ ਜੱਦੀ ਪੁਸ਼ਤੀ ਕੰਮ ਹੋ ਗਿਆ। ਠੀਕ ਹੈ। ਉਸ ਤੋਂ ਬਾਅਦ ਜਿਵੇਂ ਮੰਨ ਕੇ ਚਲੋ ਬਾਈ ਜੀ ਨੇ ਹੁਣ ਰੱਖੀਆਂ, ਜੇ ਕੋਈ ਉਹਦੇ ਚ ਜਾਂ ਬੱਕਰੀ ਬਹਿੰਦੀ ਹੈ ਜਾਂ ਕੋਈ ਉਹ ਨਹੀਂ ਬਾਈ ਦੇ ਸਮਝ ਚ ਆਉਂਦਾ ਕੰਮ, ਬਾਈ ਜੀ ਕੋਲੇ ਪੁੱਛੂਗਾ ਵੀ ਬਾਈ ਜੀ ਯਾਰ ਉਹਨੂੰ ਕੀ ਦੇਵਾਂ, ਉਹਨੂੰ ਮੈਂ ਕੀ ਮਸਾਲਾ ਦੇਵਾਂ, ਕੀ ਚੱਕਰ ਹੈ, ਉਹਨੂੰ ਕੀ ਪ੍ਰੋਬਲਮ ਹੈ, ਇਹਨੂੰ ਪੇਟ ਦਰਦ ਆ ਕਿ ਬੁਖਾਰ ਹੈ। ਫਿਰ ਇਹਨੇ ਜਾਣਾ, ਇਹਦੇ ਉਹਨੇ ਕੰਨ ਫੜਨੇ ਜਾਂ ਕੁਛ ਮੱਥਾ ਫੜਨਾ ਤਾਂ ਕੁਛ ਇਹਨੇ ਦੱਸਣਾ ਵੀ ਇਹਨੂੰ ਆਹ ਪ੍ਰੋਬਲਮ ਆ।
ਜਿਹੜੀ ਕੁਦਰਤੀ ਮੌਤ ਬਾਪੂ ਕਿਹੜੇ ਕਾਰਨਾਂ ਕਰਕੇ ਜ਼ਿਆਦਾ ਹੁੰਦੀ, ਮਤਲਬ ਕਿਹੜੀ ਬਿਮਾਰੀ ਜ਼ਿਆਦਾ ਲੱਗਦੀ ਬੱਕਰੀਆਂ ਨੂੰ?
ਇਹਨਾਂ ਨੂੰ ਹੁਣ ਤਾਂ ਜੀ ਬੰਦਿਆਂ ਵਾਲੀ ਗੱਲ ਹੀ ਆ,
ਅਟੈਕ ਹੋ ਜਾਂਦਾ। ਅਟੈਕ ਜ਼ਿਆਦਾ ਆਉਂਦਾ ਪਸ਼ੂ ਨੂੰ।
ਅੱਛਾ, ਅਟੈਕ ਜ਼ਿਆਦਾ ਆਉਂਦਾ।
ਹਾਂ, ਸਾਡੇ ਆਹ ਪਰਸੋਂ ਚੌਥੇ ਹੀ ਚੰਗੀ ਭਲੀ ਛੱਡ ਕੇ ਐਡੀ ਸਾਰੀ ਪੱਠ ਸੀਗੀ। ਤੇ ਮੈਂ ਉਹ ਤੇਲ ਜਿਹਾ ਮਲੀ ਨਾ ਕਿ ਲੱਤ ਦੁਖਦੀ ਆ, ਲੱਤ ਦੁਖਦੀ ਆ, ਤੇ ਅਸੀਂ ਘਰੇ ਜਾ ਕੇ ਤੇ ਸਾਡੇ ਮੈਂ ਕਿਹਾ ਕਿੱਧਰ ਗਈ ਪੱਠ? ਸਾਡੇ ਘਰ ਦੇ ਆਂਹਦੇ ਕਿ ਉਹ ਤਾਂ ਮਰ ਵੀ ਗਈ, ਪਾਣੀ ਜਿਹਾ ਸੁੱਟਣ ਲੱਗ ਗਈ, ਜਿਵੇਂ ਅਟੈਕ ਵਾਂਗੂ ਅਟੈਕ ਹੋ ਗਿਆ ਹੁੰਦਾ।
ਅਫਰੇਵਾਂ ਵੀ ਹੋ ਜਾਂਦਾ ਹੈ।
ਹਾਂ, ਅਫਰੇਵਾਂ ਵੀ ਹੋ ਜਾਂਦਾ ਸੀ। ਤੇ ਆਹ ਪਾਣੀ ਜਿਹਾ ਸੁੱਟਣ ਲੱਗ ਜਾਂਦੀ ਉੱਥੇ ਬਸ।
ਉਦੋਂ ਦਿਲ ਬਹੁਤ ਦੁਖੀ ਹੁੰਦਾ।
ਰੋਟੀ ਨਾ ਜੀ, ਰੋਟੀ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ।
ਹਾਂ। ਹੁਣ ਮਸਾਂ ਜੀ 8-9 ਮਹੀਨਿਆਂ ਦੀ ਹੋ ਗਈ। ਹਾਂ। ਅੱਜ ਇਹਨੂੰ ਕੁਛ ਵੀ ਤੁਰਤ ਪੈਰ ਹੋ ਜੇ, ਫਿਰ ਕਿਵੇਂ ਕਰੂਗਾ? ਸਾਰਾ ਸਿਰੇ ਦੀ ਚੀਜ਼ ਆ।
ਸਿਰੇ ਦੀ ਚੀਜ਼। ਹੈਂ? ਹਾਂ, ਦੁੱਖ ਹੁੰਦਾ ਹੈ।
ਹਾਂ, ਦੁੱਖ ਤਾਂ ਬਹੁਤ ਜ਼ਿਆਦਾ ਪੂਰਾ ਹੀ ਆਉਂਦਾ ਜੀ, ਰੋਟੀ ਖਾਣ ਨੂੰ ਜੀ ਨਹੀਂ
ਚਲੋ ਬਾਈ ਜੀ, ਮਿਲ ਕੇ ਤੁਹਾਨੂੰ ਬਹੁਤ ਦਿਲ ਖੁਸ਼ ਵੀ ਹੋਇਆ
ਜਾ ਪਾਣੀ ਲਿਆ।
ਨਹੀਂ, ਪਾਣੀ ਤਾਂ ਕੋਈ ਗੱਲ ਨਹੀਂ।
ਦੁਖੀ ਵੀ ਹੋਇਆ।
ਹੋਰ ਦੱਸੋ।
ਹੋਰ ਕੋਈ ਇਹਨਾਂ ਦੇ ਹਾਵ ਭਾਵ ਤੁਸੀਂ ਕੋਈ ਗੱਲਬਾਤ ਆਪਦੇ ਵੱਲੋਂ ਕੋਈ ਕਹਿਣੀ ਚਾਹੁੰਦੇ ਹੋ ਲੋਕਾਂ ਨੂੰ, ਦਰਸ਼ਕਾਂ ਨੂੰ, ਕੋਈ ਆਪਦੇ ਵੱਲੋਂ ਕੁਝ ਵੀ ਹੋ।
ਬੱਕਰੀਆਂ ਵਾਲਿਆਂ ਨੂੰ ਵੀ ਜੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਵੀ ਭਰਾਵੋ, ਆਪਦਾ ਮਾਲ ਚਾਰਨਾ, ਆਪਦਾ ਚੁਕੰਨੇ ਹੋ ਕੇ ਚਾਰਿਆ ਕਰੋ, ਵੀ ਇਹ ਨਾ ਹੋਵੇ ਕਿਸੇ ਤੇ ਕੋਈ ਆਫਤ ਆ ਜੇ। ਜਿਵੇਂ ਹੁਣ ਚਿੱਟੇ ਵਾਲਿਆਂ ਤੋਂ ਬਚੋ, ਥੋੜ੍ਹਾ ਜਿਹਾ ਪਿੰਡ ਦੇ ਨੇੜੇ ਰਹੋ।
ਹਾਂ।
ਪਿੰਡ ਦੇ ਨੇੜੇ ਰਹਿਣ ਦਾ ਇਹੀ ਫਾਇਦਾ ਹੁੰਦਾ, ਬੰਦਾ ਕੋਈ ਮਾੜਾ ਮੋਟਾ ਰੌਲਾ ਪਾਉਂਦਾ, ਕੋਈ ਵੇਂਹਦਾ, ਕੋਈ ਹੋਰ ਖੇਤਾਂ ਵਾਲੇ ਚਾਰ ਭਰਾ ਆ ਜਾਂਦੇ ਆ। ਅੱਗੇ ਕੱਲਾ ਕੱਲਾ ਬੰਦਾ ਮਾਲ ਲੈ ਕੇ ਦੂਰ ਦੂਰ ਨਿਕਲ ਜਾਂਦਾ ਸੀਗਾ।
ਕੱਲੇ ਕੱਲੇ ਹੀ ਰਹਿੰਦੇ ਸੀ।
ਕੱਲੇ ਦਾ ਵਾਹ ਹੀ ਨਹੀਂ।
ਹੁਣ ਕੱਲੇ ਦੀ ਨਹੀਂ, ਹੁਣ ਤਿੰਨ ਤਿੰਨਾਂ ਤੋਂ ਲੈ ਗਏ।
ਕਹਿਣਾ ਜੀ ਇਕੱਠੇ ਰਹਿਣ। ਜਿੰਨੇ ਵੀ ਹੋ ਸਕਦਾ ਮਾਲ ਜੁੱਟ ਬਣ ਕੇ ਰਹੋ। ਇਹ ਕੱਲਾ ਬੰਦੇ ਦਾ ਕੋਈ ਫਾਇਦਾ ਨਹੀਂ।
ਕੱਲਾ ਤਾਂ ਬਸ
ਕੱਲੇ ਦਾ ਮਾਲ ਸਰ।
ਪਹਿਲਾਂ ਰਾਤ ਨੂੰ ਲੁੱਟਦੇ ਸੀਗੇ ਜਾਂ ਤੁਰੇ ਜਾਂਦੇ ਬੰਦੇ ਨੂੰ ਮੋਟਰਸਾਈਕਲ ਨੂੰ ਜਾਂ, ਹੁਣ ਬੱਕਰੀਆਂ ਨੂੰ ਪੈਣ ਲੱਗ ਗਏ ਆ ਚੋਰ।
ਬੱਕਰੀਆਂ ਨੂੰ ਬਾਹਲੇ ਜੀ, ਚੋਰ ਤਾਂ ਬਾਹਲੇ ਹੋ ਗਏ।
ਇੱਕ ਤਾਂ ਮਤਲਬ ਚੋਰੀ ਦਾ ਹੁੰਦਾ ਹੈ ਕਿ ਅੱਖ ਬਚਾ ਕੇ ਕਰਨੀ, ਜਿਵੇਂ ਦੱਸੀ ਜਾਂਦੇ ਸ਼ਰੇਆਮ ਹੀ ਅੱਖਾਂ ਸਾਹਮਣੇ ਹੁੰਦੇ ਵੀ ਆਪਾਂ ਖੜੇ ਹਾਂ ਤੇ ਆਪਣੇ ਸਾਹਮਣੇ ਕੋਈ ਚਾਰ ਜਣੇ ਆਉਣ।
ਇਹ ਚੋਰੀ ਨਹੀਂ ਨਾ, ਇਹ ਤਾਂ ਜ਼ਬਰਦਸਤੀ ਹੈ।
ਗੁੰਡਾਗਰਦੀ ਹੁੰਦੀ ਹੈ।
ਗੁੰਡਾਗਰਦੀ ਹੈ।
ਗੁੰਡਾਗਰਦੀ ਕਹਿ ਸਕਦੇ ਹਾਂ।
ਉਹ ਕਹਿੰਦੇ ਨੇ ਡਾਕਾ ਮਾਰਨ ਵਾਲੇ ਡਾਕਾ ਮਾਰਦੇ ਆ ਦਿਨੇ।
ਇਹ ਜ਼ਬਰਦਸਤੀ ਹੋ ਗਈ। ਨਹੀਂ, ਬਸ ਮਿਹਰਬਾਨੀ, thank you.
ਚਾਹ, ਚਾਹ।
ਨਹੀਂ, ਨਹੀਂ, ਬਸ ਚੜ੍ਹਦੀ ਕਲਾ, ਮਿਹਰਬਾਨੀ।
ਇਹਨਾਂ ਦਾ ਜਿਵੇਂ ਮੰਨ ਲਓ, ਮੈਂ ਤੁਰਦੀ ਫਿਰਦੀ ਰਸੋਈ ਆ, ਮਤਲਬ ਕਿ ਬੈਗ ਜਿਹੜਾ ਇਹਨਾਂ ਦਾ ਹੁੰਦਾ। ਕਿਸੇ ਤੋਂ ਵੀ ਬੂੰਦ ਪਾਣੀ ਦੀ ਮੰਗਣ ਦੀ ਲੋੜ ਨਹੀਂ ਇਹਨਾਂ
ਉਹ ਕਹਿੰਦਾ ਨਾ, ਮਿੱਤਰਾਂ ਦੀ ਗੱਡੀ ਵਿੱਚ ਸਾਰੀਆਂ ਸਹੂਲਤਾਂ, ਤੇ ਇਹ ਮਿੱਤਰਾਂ ਦੇ ਝੋਲੇ ਵਿੱਚ ਸਾਰਾ ਕੁਝ ਹੀ ਹੈ।
ਸਾਰਾ ਕੁਝ ਹੈ ਬਾਈ।
ਪਤੀਲੀ ਪਤੂਲੀ।
ਨਾਲ ਰਹਿੰਦਾ ਜੀ। ਦੁੱਧ ਵਾਲੇ ਸਾਡੇ ਕੋਲ ਫਰਿੱਜ ਹੀ ਆ।
ਇੱਕ ਬੱਕਰੀ ਕਿੰਨੇ ਦੋ ਟਾਈਮ ਦੁੱਧ ਦਿੰਦੀ ਵਾ?
ਹਾਂ। ਬਾਬੇ ਨਾਨਕ ਨੇ 25 ਸਾਲ ਰੱਖੀ ਰੱਖਿਆ ਸੀ ਬਾਬੇ ਬੁੱਢਣ ਸ਼ਾਹ ਦੇ ਜਦੋਂ।
ਕੀ ਚੀਜ਼?
ਦੁੱਧ। ਉਹਨੇ ਚੋ ਕੇ ਤੇ ਐਂ ਰੱਖ ਲਿਆ।
ਬੱਕਰੀ ਦਾ?
ਹਾਂ।